ਕਿਸੇ ਨੂੰ ਕਹਿਣ ਤੋਂ ਪਹਿਲਾਂ ਉਸਨੂੰ ਆਪਣੇ ਉੱਪਰ ਲਾਗੂ ਕਰਨਾ ਚਾਹੀਦਾ ਹੈ। ਇਸ ਨਾਲ ਹੀ ਮਿਲਦੀ ਹੈ ਅੱਜ ਦੀ ਕਹਾਣੀ। ਤਾਂ ਬਹੁਤ ਸਾਰੀ ਔਰਤਾਂ ਇੱਕ ਸਾਧੂ ਸੰਤ ਕੋਲ ਆਉਂਦੀਆਂ ਨੇ, ਜੋ ਕਿ ਸਾਰੀਆਂ ਦੀਆਂ ਮੁਸ਼ਕਲਾਵਾਂ ਦਾ ਹੱਲ ਕਰਦਾ ਹੈ। ਤਾਂ ਉਸ ਕੋਲ ਇੱਕ ਔਰਤ ਆਉਂਦੀ ਹੈ, ਕਹਿੰਦੀ ਮੇਰਾ ਬੱਚਾ ਬਿਲਕੁਲ ਵੀ ਪੜ੍ਹਾਈ ਨਹੀਂ ਕਰਦਾ, ਮੈਂ ਉਸਨੂੰ ਬਹੁਤ ਡਾਂਟਦੀ ਹਾਂ। ਤਾਂ ਸੰਤ ਮਹਾਤਮਾ ਕਹਿੰਦਾ ਤੈਨੂੰ ਉਸਨੂੰ ਡਾਂਟਣ ਦੀ ਕੋਈ ਜ਼ਰੂਰਤ ਨਹੀਂ ਹੈ, ਤੂੰ ਉਸਨੂੰ ਪਿਆਰ ਨਾਲ ਕਹੇਂਗੀ ਤਾਂ ਉਹ ਬਿਲਕੁਲ ਪੜ੍ਹੇਗਾ, ਜੇਕਰ ਤੂੰ ਉਸਨੂੰ ਡਾਂਟ ਕੇ ਕਹੇਂਗੀ ਤਾਂ ਉਹ ਬਿਲਕੁਲ ਵੀ ਪੜ੍ਹਾਈ ਵਿੱਚ ਧਿਆਨ ਨਹੀਂ ਦੇਵੇਗਾ। ਫਿਰ ਦੂਸਰੀ ਔਰਤ ਆਉਂਦੀ ਹੈ, ਉਹ ਕਹਿੰਦੀ ਹੈ ਕਿ ਮੇਰਾ ਬੱਚਾ ਗੁੜ ਬਹੁਤ ਖਾਂਦਾ ਹੈ, ਮੈਂ ਉਸਨੂੰ ਕਿਸ ਤਰ੍ਹਾਂ ਉਠਾਵਾਂ? ਤਾਂ ਸੰਤ ਮਹਾਤਮਾ ਉਸਦੇ ਸਵਾਲ ਦਾ ਜਵਾਬ ਨਹੀਂ ਦਿੰਦਾ, ਉਸਨੂੰ ਉੱਥੋਂ ਘੱਲ ਦਿੰਦਾ। ਫਿਰ ਦੂਸਰੇ ਦਿਨ ਆਉਂਦੀ ਹੈ, ਫਿਰ ਵੀ ਨਹੀਂ ਉਸਦਾ ਜਵਾਬ ਦਿੰਦਾ, ਫਿਰ ਉਸਨੂੰ ਘੱਲ ਦਿੰਦਾ। ਇਸੇ ਤਰ੍ਹਾਂ ਤੀਸਰੇ ਦਿਨ ਆਉਂਦੀ, ਫਿਰ ਵੀ ਉਸਦਾ ਕੋਈ ਨਹੀਂ ਜਵਾਬ ਦਿੰਦਾ। ਫਿਰ ਚੌਥੇ ਦਿਨ ਸੰਤ ਮਹਾਤਮਾ ਆਉਂਦਾ ਹੈ, ਕਹਿੰਦਾ ਉਹ ਔਰਤ ਕਿੱਥੇ ਹੈ ਜਿਹੜੀ ਕਹਿੰਦੀ ਸੀ ਕਿ ਮੇਰਾ ਬੱਚਾ ਗੁੜ ਬਹੁਤ ਖਾਂਦਾ ਹੈ? ਤਾਂ ਉਹ ਔਰਤ ਉਹ ਸਾਹਮਣੇ ਆਉਂਦੀ ਹੈ ਅਤੇ ਸਾਧੂ ਸੰਤ ਨੂੰ ਕਹਿੰਦੀ ਹੈ ਕਿ ਮੇਰੇ ਬੱਚੇ ਨੂੰ ਹੁਣ ਮੈਂ ਕਿਸ ਤਰ੍ਹਾਂ ਗੁੜ ਤੋਂ ਉਠਾਵਾਂ? ਉਹ ਉਸਨੂੰ ਕਹਿੰਦਾ ਹੈ ਕਿ ਜਦੋਂ ਉਸਦੇ ਮਨ ਵਿੱਚ ਗੁੜ ਖਾਣ ਦਾ ਲਾਲਚ ਆਉਂਦਾ ਹੈ ਤਾਂ ਤੁਸੀਂ ਗੁੜ ਤੋਂ ਉਸਦੇ ਮਨ ਨੂੰ ਭਟਕਾਉਣਾ ਸ਼ੁਰੂ ਕਰ ਦਿਆ ਕਰੋ, ਉਸਦਾ ਮਨ ਹੋਰ ਚੀਜ਼ਾਂ ਵਿੱਚ ਲਗਾਉਣਾ ਸ਼ੁਰੂ ਕਰ ਦਿਆ ਕਰ। ਜਦੋਂ ਉਹ ਗੁੜ ਖਾਣ ਨੂੰ ਜੀਅ ਕਰਦਾ ਹੈ ਤਾਂ ਉਸਦੇ ਸਾਹਮਣੇ ਕੋਈ ਔਰ ਆਪਸ਼ਨਾਂ ਲੈ ਆਇਆ ਕਰ, ਜਿਸ ਨਾਲ ਉਹ ਗੁੜ ਖਾਣ ਤੋਂ ਹਟ ਜਾਵੇ। ਇਸੇ ਤਰ੍ਹਾਂ ਔਰਤ ਕਰਦੀ ਹੈ, ਘਰੇ ਜਾ ਕੇ ਉਸ ਨਾਲ ਕਰਦੀ ਹੈ ਅਤੇ ਉਸਦਾ ਬੱਚਾ ਗੁੜ ਖਾਣੋਂ ਹਟ ਜਾਂਦਾ ਹੈ। ਤਾਂ ਉਹ ਫਿਰ ਆ ਕੇ ਸਾਧੂ ਸੰਤ ਨੂੰ ਕਹਿੰਦੀ ਹੈ, ਤੁਸੀਂ ਮੈਨੂੰ ਉਸ ਦਿਨ ਕਿਉਂ ਨਹੀਂ ਦੱਸਿਆ? ਉਹ ਕਹਿੰਦਾ ਉਸ ਦਿਨ ਮੈਂ ਤੈਨੂੰ ਤਾਂ ਨਹੀਂ ਦੱਸਿਆ ਕਿਉਂਕਿ ਮੈਂ ਵੀ ਬਹੁਤ ਜ਼ਿਆਦਾ ਗੁੜ ਖਾਂਦਾ ਹਾਂ, ਤਾਂ ਮੇਰੀ ਮਾਤਾ ਵੀ ਮੈਨੂੰ ਕਹਿੰਦੀ ਹੈ, ਇਸ ਕਰਕੇ ਮੈਂ ਤੈਨੂੰ ਉਦੋਂ ਤੱਕ ਨਹੀਂ ਕਿਹਾ ਜਦੋਂ ਤੱਕ ਮੈਂ ਖੁਦ ਗੁੜ ਖਾਣੋਂ ਨਹੀਂ ਹਟ ਗਿਆ, ਇਸ ਲਈ ਮੈਂ ਤੈਨੂੰ ਉਦੋਂ ਤੱਕ ਜਵਾਬ ਨਹੀਂ ਦਿੱਤਾ। ਕਹਾਣੀ ਚੰਗੀ ਲੱਗੀ ਤਾਂ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ ਅਤੇ ਚੈਨਲ ਨੂੰ ਵੀ ਸਬਸਕ੍ਰਾਈਬ ਜ਼ਰੂਰ ਕਰ ਲਿਓ ਇਸੇ ਤਰ੍ਹਾਂ ਦੀਆਂ kahaniya ਸੁਣ।